ਸਤਿ ਸ਼੍ਰੀ ਅਕਾਲ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇ ਬਰਾੜ। ਲਗਾਤਾਰ ਅਸੀਂ ਗੱਲ ਕਰ ਰਹੇ ਹਾਂ ਅਕਾਲੀ BJP ਦੇ ਰਿਸ਼ਤਿਆਂ ਦੀ, ਖਾਸ ਤੌਰ ਤੇ Delhi ਦੇ ਵਿੱਚ ਅਕਾਲੀ BJP ਦੀ ਯਾਰੀ ਹੁਣ ਯਾਰੀ ਨਹੀਂ ਰਹੀ। ਦੋਨਾਂ ਪਾਰਟੀਆਂ ਦੇ ਰਾਹ ਵੱਖਰੇ ਹੋ ਚੁੱਕੇ ਨੇ। Delhi ਦੇ ਵਿੱਚ BJP ਨੇ Akali Dal ਨਾਲੋਂ ਗੱਠਜੋੜ Delhi 'ਚ ਤੋੜ ਲਿਆ ਹੈ, ਜਿਸ ਤੋਂ ਬਾਅਦ Akali Dal ਨੇ Delhi ਚੋਣਾਂ ਨਾ ਲੜਨ ਦਾ ਐਲਾਨ ਕੀਤਾ ਹੈ। ਦਲੀਲ Akali Dal ਦੀ ਹੈ ਕਿ ਸਿਟੀਜ਼ਨ ਅਮੈਂਡਮੈਂਟ ਐਕਟ, ਨਾਗਰਿਕਤਾ ਸੋਧ ਕਾਨੂੰਨ ਤੇ ਅਸੀਂ ਆਪਣੇ ਸਟੈਂਡ ਤੋਂ ਪਿੱਛੇ ਨਹੀਂ ਹਟਾਂਗੇ, ਭਾਵੇਂ ਸਾਨੂੰ ਸੀਟਾਂ ਦੀ ਕੁਰਬਾਨੀ ਦੇਣੀ ਪਵੇ। ਇਹ ਸਪਸ਼ਟ ਤੌਰ ਤੇ Akali Dal ਦੀ Delhi ਇਕਾਈ ਜਿਹੜੀ ਹੈ ਉਹ ਕਹਿ ਰਹੀ ਹੈ, ਪਰ BJP ਫਿਰ ਵੀ Akali Dal ਦੇ ਇਸ ਤਰਕ ਨਾਲ ਸਹਿਮਤ ਹੁੰਦੀ ਦਿਖਾਈ ਨਹੀਂ ਦੇ ਰਹੀ। ਲਗਾਤਾਰ ਅਸੀਂ ਇਸ ਖਬਰ ਤੇ ਬਣੇ ਹੋਏ ਹਾਂ। ਬ੍ਰੇਕ ਤੇ ਜਾਣ ਤੋਂ ਪਹਿਲਾਂ ਮੇਰੇ ਸਹਿਯੋਗੀ ਯਾਦਵਿੰਦਰ ਸਿੰਘ ਗੱਲਬਾਤ ਕਰ ਰਹੇ ਸਨ। ਹਰਜੀਤ ਸਿੰਘ ਗਰੇਵਾਲ ਸੀਨੀਅਰ BJP ਆਗੂ ਸਾਡੇ ਨਾਲ ਜੁੜੇ ਹੋਏ ਨੇ ਔਰ ਹਰਮੀਤ ਸਿੰਘ ਕਾਲਕਾ ਜਿਹੜੇ Akali Dal ਦੀ Delhi ਇਕਾਈ ਦੇ ਪ੍ਰਧਾਨ ਨੇ, ਉਹ ਵੀ ਸਾਡੇ ਨਾਲ ਜੁੜੇ ਹੋਏ ਨੇ। ਗੱਲਬਾਤ ਦੇ ਸਿਲਸਿਲੇ ਨੂੰ ਅਸੀਂ ਉੱਥੇ ਹੀ ਅੱਗੇ ਵਧਾਉਂਦੇ ਹਾਂ। ਗਰੇਵਾਲ ਜੀ, ਯਾਦਵਿੰਦਰ ਜਿਹੜੀ ਗੱਲ ਕਰ ਰਹੇ ਸੀ ਉਸੇ ਪੁਆਇੰਟ ਤੋਂ ਮੈਂ ਗੱਲ ਨੂੰ ਅੱਗੇ ਵਧਾਉਂਗਾ। Akali Dal ਵਾਰ-ਵਾਰ ਇਹ ਠੋਕ ਵਜਾ ਕੇ ਕਹਿ ਰਿਹਾ ਕਿ ਅਸੀਂ CAA ਤੇ ਸਾਡਾ ਸਟੈਂਡ ਬੜਾ ਕਲੀਅਰ ਹੈ। ਜਿਹੜੀ ਗੱਲ ਸਾਡੇ ਪ੍ਰਧਾਨ ਨੇ ਲੋਕ ਸਭਾ ਦੇ ਵਿੱਚ ਕਹੀ ਸੀ ਉਹੀ ਗੱਲ ਅਸੀਂ ਅੱਗੇ ਵਧਾਈ ਹੈ, ਉਹੀ ਗੱਲ ਅਸੀਂ ਜਦੋਂ ਪੰਜਾਬ ਵਿਧਾਨ ਸਭਾ ਦੇ ਵਿੱਚ ਮਤਾ ਲਿਆਂਦਾ ਗਿਆ ਇਸ ਐਕਟ ਦੇ ਵਿਰੋਧ ਦੇ ਵਿੱਚ ਉਦੋਂ ਕਹੀ, ਤੇ ਉਸੇ ਗੱਲ ਤੇ ਅਸੀਂ ਅੱਜ ਖੜੇ ਹਾਂ। ਪਰ ਸਾਨੂੰ ਸਟੈਂਡ ਬਦਲਣ ਦੇ ਲਈ ਕਿਹਾ ਗਿਆ ਸੀ, ਅਸੀਂ ਉਹ ਸਟੈਂਡ ਨਹੀਂ ਬਦਲਿਆ, Delhi ਦੀਆਂ ਸੀਟਾਂ ਛੱਡਤੀਆਂ।
ਇਸ ਤਰ੍ਹਾਂ ਪਹਿਲੀ ਗੱਲ ਤਾਂ ਮੈਂ ਵਿਜੇ ਬਰਾੜ ਜੀ ਇੱਕ ਗੱਲ ਕਲੀਅਰ ਕਰਦੇ ਹਾਂ। ਕੱਲ ਭੂੰਦੜ ਸਾਹਿਬ ਹੀ ਮੀਡੀਆ ਦੇ ਸਾਹਮਣੇ ਮੁਖਾਤਿਬ ਹੋਏ ਨੇ।
ਜੀ
ਉਹਨਾਂ ਨੇ 3 ਵਜੇ ਇਹ ਗੱਲ ਕਹੀ ਆ ਕਿ ਸਾਡਾ ਸਿੰਬਲ ਨੂੰ ਲੈ ਕੇ ਮਤਭੇਦ ਆ। ਉਹ ਤੁਸੀਂ ਮੀਡੀਆ ਤੋਂ ਦੇਖ ਸਕਦੇ ਹੋ, ਤੁਹਾਡੇ ਚੈਨਲ ਤੇ ਵੀ ਹੋਏਗਾ। ਔਰ ਫਿਰ ਸ਼ਾਮ ਨੂੰ 7 ਵਜੇ ਸਿਰਸਾ ਜੀ ਕਹਿੰਦੇ ਆ ਕਿ CAA ਦੀ ਵਜ੍ਹਾ ਕਰਕੇ ਉਹਦੇ 'ਚ ਜਿਹੜੀ ਆ ਮਿਨੋਰਟੀ ਇੱਕ ਛੱਡੀ ਆ, ਉਸ ਨੂੰ ਲਿਆ ਜਾਵੇ, ਉਸ ਦੀ ਅਸੀਂ ਡਿਮਾਂਡ ਕਰਦੇ ਹਾਂ।
ਜੀ ਬਿਲਕੁਲ।
ਠੀਕ ਹੈ। ਔਰ ਮੈਂ ਇੱਕ ਚੀਜ਼ ਕਹਿਣਾ ਕਿ ਜੇ ਕੋਈ ਕਹੇ ਕਿ ਸਾਡੀ ਲੀਡਰਸ਼ਿਪ ਨੇ ਕਿਸੇ ਵੀ ਰਾਜਨੀਤਿਕ ਦਲ ਤੇ ਦਬਾਅ ਬਣਾਇਆ, ਤਾਂ ਉਹ ਸਾਡੀ ਲੀਡਰਸ਼ਿਪ ਦਾ ਔਰ ਸਾਡੀਆਂ ਪਰੰਪਰਾਵਾਂ ਦਾ ਅਪਮਾਨ ਆ। ਸਾਡੀ ਲੀਡਰਸ਼ਿਪ ਬੜੀ ਪਰਿਪੱਕ ਆ, ਆਪਣੀ ਵਿਚਾਰਧਾਰਾ ਦੇ ਨਾਲ ਔਰ ਦੇਸ਼ ਦੇ ਵਿਕਾਸ ਦੇ ਨਾਲ ਔਰ ਦੇਸ਼ 'ਚ ਸ਼ਾਂਤੀ ਕਾਇਮ ਰੱਖਣ ਦੇ ਨਾਲ ਔਰ ਸਾਰਿਆਂ ਦਾ ਭਾਈਚਾਰਕ ਸਾਂਝ ਬਣਾਉਣ ਦੇ ਲਈ, ਤੇ ਉਹ ਕਦੇ ਕਿਸੇ ਤੇ ਦਬਾਅ ਨਹੀਂ ਅਸੀਂ ਬਣਾਉਂਦੇ। ਇਹ ਮੈਂ ਦਾਅਵੇ ਨਾਲ ਕਹਿ ਸਕਦਾ, ਕੋਈ ਲੀਡਰ ਸਾਡਾ ਕਿਸੇ ਵੀ ਰਾਜਨੀਤਿਕ ਦਲ ਤੇ, ਚਾਹੇ ਉਹ ਕੋਈ ਵਿਰੋਧੀ ਹੋਵੇ,
ਯਾਨੀ ਗਰੇਵਾਲ ਜੀ, ਯਾਨੀ ਤੁਹਾਨੂੰ ਇਸ ਪੁਆਇੰਟ ਤੇ ਵੀ ਜੋ Akali Dal ਦਾ ਸਟੈਂਡ ਹੈ ਉਹਦੇ ਤੇ ਵੀ ਕੋਈ ਇਤਰਾਜ਼ ਨਹੀਂ ਸੀ, ਤੁਹਾਡਾ ਕਹਿਣ ਦਾ ਮਤਲਬ ਇਹ ਹੈ?
ਸਾਨੂੰ ਕੋਈ ਇਤਰਾਜ਼ ਨਹੀਂ। Akali Dal ਦੀ ਆਪਣੀ ਵਿਚਾਰਧਾਰਾ, ਆਪਣਾ ਸੰਗਠਨ ਆ, ਸਾਡੀ ਆਪਣੀ ਵਿਚਾਰਧਾਰਾ, ਸਾਡਾ ਆਪਣਾ ਸੰਗਠਨ ਆ, ਸਾਡੀ ਆਪਣੀ ਸੋਚ ਆ, ਉਹਨਾਂ ਦੀ ਆਪਣੀ ਸੋਚ ਆ, ਪਰ ਸਾਡਾ ਗਠਬੰਧਨ ਆ। ਗਠਬੰਧਨ ਜਿਹੜਾ ਹੈਗਾ ਉਹ ਕੁਝ ਮੁੱਦਿਆਂ ਨੂੰ ਲੈ ਕੇ ਆ, ਜਿੱਦਾਂ ਪੰਜਾਬ ਦੇ ਅੰਦਰ ਭਾਈਚਾਰਕ ਸਾਂਝ ਨੂੰ ਲੈ ਕੇ, ਪੰਜਾਬ ਦੀ ਡਿਵੈਲਪਮੈਂਟ ਨੂੰ ਲੈ ਕੇ, ਪੰਜਾਬ ਦੇ ਵਿੱਚ ਅਮਨ ਔਰ ਸ਼ਾਂਤੀ ਨੂੰ ਲੈ ਕੇ, ਇਸ ਤਰ੍ਹਾਂ ਦਾ ਇਹ ਗਠਬੰਧਨ ਹੈਗਾ। ਬਾਕੀ ਅਸੀਂ ਕਦੇ
ਫਿਰ Delhi 'ਚ ਕਿਉਂ ਨਹੀਂ ਰਿਹਾ ਗਰੇਵਾਲ ਜੀ, ਫਿਰ Delhi 'ਚ ਕਿਉਂ ਨਹੀਂ ਰਿਹਾ?
Delhi 'ਚ ਗੱਲ ਇਹ ਹੈ ਕਿ Delhi 'ਚ ਤਾਂ ਉਹਨਾਂ ਨੇ ਚੋਣ ਲੜਨੀ ਜਾਂ ਨਾ ਲੜਨੀ, ਉਹ Akali Dal ਦਾ ਅੰਦਰੂਨੀ ਮਸਲਾ, ਉਹਦੇ ਤੇ Akali Dal ਜੋ ਦੱਸੇਗਾ ਉਹ ਦੱਸੇਗਾ। ਪਰ ਸਾਡੇ ਕਿਸੇ ਰਾਜਨੀਤਿਕ ਜਿਹੜੇ ਅਧਿਕਾਰਿਕ ਤੌਰ ਤੇ ਕਿਸੇ ਨੇ ਵੀ ਦਬਾਅ ਨਹੀਂ ਬਣਾਇਆ, ਇਹ ਮੈਂ ਕਹਿ ਸਕਦਾ, ਔਰ ਸਾਡੀ ਲੀਡਰਸ਼ਿਪ ਇਹ ਕੰਮ ਕਰਦੀ ਨਹੀਂ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਹਰਮੀਤ ਸਿੰਘ ਕਾਲਕਾ ਜੀ ਬਣੇ ਹੋਏ ਨੇ ਸਾਡੇ ਨਾਲ, ਤੁਸੀਂ ਬਣੇ ਰਹਿਣਾ, ਉਹਨਾਂ ਤੋਂ ਵੀ ਜਵਾਬ ਲੈ ਲੈਂਦੇ ਆ। ਕਾਲਕਾ ਜੀ, ਤੁਸੀਂ ਗਰੇਵਾਲ ਜੀ ਨੂੰ ਸੁਣਿਆ ਹੋਣਾ, ਉਹ ਕਹਿ ਰਹੇ ਨੇ ਕਿ ਅਸੀਂ ਕਿਸੇ ਤੇ ਕੋਈ ਦਬਾਅ ਨਹੀਂ ਬਣਾਇਆ, ਜੇ ਅਸੀਂ ਦਬਾਅ ਬਣਾਉਣੇ ਆ ਤਾਂ ਇਹ ਤਾਂ ਸਾਡੀਆਂ ਪਰੰਪਰਾਵਾਂ ਦਾ ਹੀ ਅਪਮਾਨ ਹੈ।
ਦੇਖੋ, ਇੱਕ ਗੱਲ ਬੜੀ ਸਪਸ਼ਟ ਹੈ ਕਿ ਦੋ ਪਾਰਟੀਆਂ ਆਪਸ ਵਿੱਚ ਗੱਲ ਕਰਦੀਆਂ ਨੇ, ਦੋਨਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਨੇ, ਜਿਹੜੀ ਸ਼੍ਰੋਮਣੀ Akali Dal ਵੱਲੋਂ ਸਾਹਿਬ ਬਲਵਿੰਦਰ ਸਿੰਘ ਭੂੰਦੜ ਤੇ ਪ੍ਰੇਮ ਸਿੰਘ ਚੰਦੂਮਾਜਰਾ ਦੀ ਡਿਊਟੀ ਲਾਈ ਜਾਂਦੀ ਹੈ ਕਿ BJP ਦੇ ਜਿਹੜੇ ਪ੍ਰਕਾਸ਼ ਜਾਵੜੇਕਰ ਨੇ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ, ਅਲਾਈਅੰਸਿਸ ਨੂੰ ਲੈ ਕੇ, ਟਿਕਟਾਂ ਨੂੰ ਲੈ ਕੇ। ਜਿਸ ਵਕਤ ਵੀ ਉੱਥੇ ਆਪਸ ਵਿੱਚ ਗੱਲ ਕੀਤੀ ਗਈ, ਉੱਥੇ ਸਿਰਫ ਇੱਕੋ, ਨਾ ਕਿਸੇ ਟਿਕਟ ਦੇ ਬਾਰੇ ਗੱਲ ਕੀਤੀ, ਨਾ ਕਿਸੇ ਸੀਟ ਬਾਰੇ ਗੱਲ ਕੀਤੀ, ਨਾ ਹੀ ਕਿਸੇ ਚੋਣ ਨਿਸ਼ਾਨ ਨੂੰ ਲੈ ਕੇ ਗੱਲ ਹੋਈ। ਸਿਰਫ ਤੇ ਸਿਰਫ ਇੱਕੋ ਗੱਲ ਬਾਰ-ਬਾਰ ਪੁੱਛੀ ਗਈ ਕਿ ਜੀ ਕਿਆ ਤੁਹਾਡਾ CAA ਨੂੰ ਲੈ ਕੇ ਤੁਹਾਡਾ ਸਟੈਂਡ ਕੀ ਹੈ? ਉਹਨਾਂ ਨੇ ਕਿਹਾ ਜੀ ਜਿਹੜਾ ਸਟੈਂਡ ਸਾਡਾ ਪਾਰਲੀਮੈਂਟ ਦੀ ਸੀ ਉਹੀ ਸਟੈਂਡ ਹੈ। ਦੁਬਾਰਾ ਮੀਟਿੰਗ ਹੁੰਦੀ ਹੈ, ਦੁਬਾਰਾ ਕਿਹਾ ਜਾਏ ਕਿ ਜੀ ਇਹ ਸਟੈਂਡ तो आपका ठीक नहीं था, आज आपका क्या ਸਟੈਂਡ ਰਹੇਗਾ ਇਸ 'ਤੇ? ਉਹੀ ਗੱਲ ਕੀਤੀ ਗਈ ਕਿ ਜੀ ਅਸੀਂ ਸਟੈਂਡ ਬਦਲਣ ਵਾਲੇ ਨਹੀਂ ਹਾਂ, ਸਾਡਾ ਇੱਕੋ ਮਕਸਦ ਹੈ, ਅਸੀਂ ਸਾਂਝੀ ਵਾਰਤਾ ਦੀ ਗੱਲ ਕੀਤੀ ਔਰ ਇਸ ਦੇਸ਼ ਦੇ ਵਿੱਚ ਜਿਹੜਾ ਐਨਡੀਏ ਦਾ ਅਲਾਇੰਸ ਹੈ ਉਹ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਦੇਖਦੇ ਹੋਏ ਹੈ ਔਰ ਸਾਡਾ ਸਟੈਂਡ ਹੈ ਕਿ ਜਿੱਥੇ ਤੁਸੀਂ ਬਾਕੀ ਮਿਨੋਰਟੀਜ਼ ਨੂੰ ਲਿਆ, ਜਿਹੜੀਆਂ ਵੀ ਰਹਿ ਗਈਆਂ ਨੇ ਉਹਨਾਂ ਨੂੰ ਨਾਲ ਜਿਹੜੀਆਂ ਉਹਨਾਂ ਨੂੰ ਸੈਪਰੇਟ ਨਹੀਂ ਛੱਡਿਆ ਜਾ ਸਕਦਾ, ਉਹਨੂੰ ਨਾਲ ਇੰਕਲੂਡ ਕੀਤਾ ਜਾਏ। ਔਰ ਇਹਦੇ ਉੱਤੇ ਅਸੀਂ ਸਾਡੇ ਪ੍ਰਧਾਨ ਸਰਦਾਰ sukhbir singh badal ਨੇ ਪਾਰਲੀਮੈਂਟ ਵਿੱਚ ਵੀ ਕਿਹਾ, ਭੂੰਦੜ ਸਾਹਿਬ ਨੇ ਪਾਰਲੀਮੈਂਟ ਰਾਜ ਸਭਾ ਵਿੱਚ ਵੀ ਕਿਹਾ ਔਰ ਵਿਧਾਨ ਸਭਾ ਦੇ ਵਿੱਚ ਵੀ ਪੰਜਾਬ ਦੀ ਉੱਥੇ ਇੱਕੋ ਗੱਲ ਰੱਖੀ ਹੈ ਔਰ ਸਾਡਾ ਸਟੈਂਡ ਅਸੀਂ ਆਪਣੀ ਜਿਹੜੀ ਗੱਲ ਕੀਤੀ ਉਸ ਦੇ ਉੱਤੇ।
ਪਰ ਕਾਲਕਾ ਜੀ, ਭੂੰਦੜ ਸਾਹਿਬ ਨੇ ਤਾਂ ਟੀਵੀ ਤੇ ਵੀ ਕਹਿਤਾ, ਜਦੋਂ ਤੁਸੀਂ ਕੱਲ ਪ੍ਰੈਸ ਕਾਨਫਰੰਸ ਕੀਤੀ ਹੈ ਉਸ ਤੋਂ ਕੁਝ ਦੇਰ ਪਹਿਲਾਂ ਭੂੰਦੜ ਸਾਹਿਬ ਨੇ ਕਿਹਾ ਕਿ ਸਾਡੀ ਕੋਈ ਸਿੰਬਲ ਤੇ ਸਹਿਮਤੀ ਨਹੀਂ ਬਣੀ, ਇਸ ਕਰਕੇ ਉਹ ਗੱਲਬਾਤ ਅੱਗੇ ਨਹੀਂ ਵੱਧ ਸਕੀ। ਇਹੀ ਗੱਲ BJP ਵੀ ਕਹਿ ਰਹੀ ਹੈ।
ਦੇਖੋ, ਉਹਨਾਂ ਨੇ ਉਹ ਜਿੰਨੀ ਕੁ ਗੱਲ ਮੈਨੂੰ ਪਤਾ ਹੈ ਕਿ ਭੂੰਦੜ ਸਾਹਿਬ ਨੇ ਇੱਕੋ ਗੱਲ ਕਹੀ ਹੈ ਕਿ ਅਸੀਂ ਸੀਟਾਂ ਦੇ ਉੱਤੇ ਇਲੈਕਸ਼ਨ ਲੜਾਂਗੇ। 8 ਸੀਟਾਂ ਦੀ ਗੱਲ ਕੀਤੀ ਉਹਨਾਂ ਨੇ। ਉਹਨਾਂ ਨੇ ਕੋਈ ਨਹੀਂ ਕਿਹਾ ਕਿ ਸਾਡਾ ਅਲਾਇੰਸ ਨਹੀਂ ਬਣਿਆ ਜਾਂ ਕੁਝ ਨਹੀਂ ਬਣਿਆ, ਕਿਉਂਕਿ ਸਾਡੀ ਜਿਹਦੇ ਨਾਲ ਵੀ ਗੱਲ ਹੋਈ ਬਾਰੇ ਕੋਈ ਗੱਲ ਨਹੀਂ ਕੀਤੀ।
ਉਹਨਾਂ ਨੇ ਸਿੰਬਲ ਦਾ ਜ਼ਿਕਰ ਕੀਤਾ
ਨਹੀਂ, ਉਹ ਤਦ ਦੀ ਗੱਲ ਹੈ ਕਿ ਜਿਸ ਵਕਤ ਸਾਨੂੰ ਇੰਡੀਕੇਸ਼ਨ ਹੋ ਚੁੱਕੀ ਸੀ ਕਿ ਅਸੀਂ ਇਹ ਲੋਕ ਆਪਣੀ ਗੱਲ ਕਰ ਰਹੇ ਨੇ ਔਰ ਕਿਉਂਕਿ ਸਮਾਂ ਨਹੀਂ ਰਿਹਾ, ਪਾਰਟੀ ਨੇ ਆਪਣੀ ਲਾਈਨ ਲੈਣੀ ਸੀ ਕਿ ਅਸੀਂ ਚੋਣ ਲੜਨੀ ਹੈ ਕਿ ਨਹੀਂ ਲੜਨੀ। ਇਸ ਕਰਕੇ ਉਹਨਾਂ ਨੇ ਲਾਈਨ ਲਈ ਕਿ ਅਸੀਂ ਪਾਰਟੀ ਜਿੱਥੇ ਜਿੱਥੇ ਕੈਂਡੀਡੇਟਸ ਸਾਡੇ ਤਿਆਰ ਨੇ ਅਸੀਂ ਉਹਨਾਂ ਦੇ ਉੱਤੇ ਲੜੀਏ। ਮਗਰ ਉਸ ਤੋਂ ਬਾਅਦ ਪਾਰਟੀ ਹਾਈ ਕਮਾਂਡ ਨੇ ਫੈਸਲਾ ਲਿਆ ਕਿ ਅਸੀਂ ਬਿਲਕੁਲ ਸਾਡਾ ਕੋਈ ਅਲਾਇੰਸ ਦੇ ਨਾਲ ਤੋੜ ਵਿਛੋੜਾ ਨਹੀਂ ਹੈ, ਮਗਰ ਜਿਸ ਜਗ੍ਹਾ ਦੇ ਉੱਤੇ ਮਤਭੇਦ ਹੋਣ ਉੱਥੇ ਸਾਡੇ ਵਾਸਤੇ ਪ੍ਰਾਇੋਰਟੀ ਇਲੈਕਸ਼ਨ ਦੀਆਂ ਟਿਕਟਾਂ ਨਹੀਂ ਨੇ, ਸਾਡੇ ਵਾਸਤੇ ਪ੍ਰਾਇੋਰਟੀ ਸਾਡੀ ਦੇਸ਼ ਦੀ ਏਕਤਾ, ਅਖੰਡਤਾ ਔਰ ਜਿਹੜੀ ਸਾਂਝੀ ਵਾਰਤਾ ਦੀ ਗੱਲ ਸਾਨੂੰ ਗੁਰੂ ਮਹਾਰਾਜ ਦੇ ਕਹਿ ਕੇ ਗਏ ਨੇ, ਅਸੀਂ ਉਹਦੇ ਉੱਤੇ ਪਹਿਰਾ ਦਿਆਂਗੇ।
ਨਹੀਂ, ਪਰ ਕਾਲਕਾ ਜੀ, ਫਿਰ ਇਹ ਮਤਭੇਦ ਤਾਂ ਪੰਜਾਬ ਦੇ ਸੰਦਰਭ 'ਚ ਵੀ ਮੁੱਦਾ ਤਾਂ ਉਹੀ ਹੈ, CAA Punjab 'ਚ ਵੀ ਹੈਗਾ। ਫਿਰ ਇਹ ਮਤਭੇਦ ਜਿਹੜੇ ਨੇ, ਇਹ ਜਿਹੜੀ ਕੈਬਨਿਟ ਦੇ ਵਿੱਚ ਤੁਹਾਡੇ ਕੋਲੇ ਰੈਂਕ ਹੈ, ਹਰਸਿਮਰਤ ਬਾਦਲ ਕੈਬਨਿਟ ਮਿਨਿਸਟਰ ਨੇ, ਇਹ ਮੁੱਦਾ ਤਾਂ ਫਿਰ ਉੱਥੇ ਵੀ ਹੈਗਾ। ਫਿਰ ਕੱਲਾ ਦਿੱਲੀ ਦੇ ਵਿੱਚ ਹੀ ਕਿਉਂ ਇਸ ਮੁੱਦੇ ਤੇ ਸਟੈਂਡ ਲਿਆ ਜਾ ਰਿਹਾ?
ਦੇਖੋ, ਇਹ ਗੱਲ ਅਸੀਂ ਤਾਂ ਹੀ ਤੇ ਕਹਿ ਰਹੇ, ਸਾਡਾ ਅਲਾਈਅੰਸ ਨਾਲ ਕੋਈ ਗੱਲ, ਅਲਾਈਅੰਸ ਦੀ ਕੋਈ ਗੱਲ ਹੀ ਨਹੀਂ ਹੈਗੀ। ਮੈਂ ਤਾਂ ਕੁਝ ਗੱਲ ਕਹਿ ਨਹੀਂ ਰਿਹਾ ਕਿ ਉਸ ਵੀ ਕਿ ਅਲਾਈਅੰਸ ਤੋੜਿਆ ਜਾ ਰਿਹਾ ਜਾਂ ਨਹੀਂ ਜਾ ਰਿਹਾ। ਇਹ ਤੇ ਤੁਸੀਂ ਲੋਕ ਆਪ ਕਹਿ ਰਹੇ ਜੇ। ਇਹ ਤੇ ਸਟੈਂਡ ਅਸੀਂ ਲਿਆ ਕਿ ਅਸੀਂ ਇਲੈਕਸ਼ਨਸ ਦੇ ਵਿੱਚ ਪਾਰਟਿਸਿਪੇਟ
ਨਹੀਂ, ਅਸੀਂ CAA ਤੇ ਤੁਹਾਡੇ ਸਟੈਂਡ ਦੀ ਗੱਲ ਕਰ ਰਹੇ ਹਾਂ, ਅਸੀਂ ਅਲਾਈਅੰਸ ਦੀ ਗੱਲ ਨਹੀਂ ਕਰ ਰਹੇ। ਕਾਲਕਾ ਜੀ, ਇੱਕ ਸੈਕਿੰਡ, ਇੱਕ ਸੈਕਿੰਡ। ਜਿਹੜਾ ਤੁਸੀਂ ਤਰਕ ਦੇ ਰਹੇ ਹੋ, ਜਿਹੜਾ ਤੁਸੀਂ ਤਰਕ ਦੇ ਰਹੇ ਹੋ ਕਿ CAA ਤੇ ਸਾਡਾ ਸਟੈਂਡ ਇਹ ਹੈ, ਇਸ ਕਰਕੇ ਅਸੀਂ BJP ਦੇ ਨਾਲ ਮਿਲ ਕੇ ਨਹੀਂ ਚੱਲ ਰਹੇ ਇਹਨਾਂ ਇਲੈਕਸ਼ਨਾਂ ਦੇ ਵਿੱਚ, ਇਹੀ ਤਰਕ ਦੇ ਰਹੇ ਹੋ ਨਾ ਤੁਸੀਂ? ਤੇ ਫਿਰ ਉਹ ਤਾਂ ਕੈਬਨਿਟ ਦੇ ਵਿੱਚ ਵੀ ਉੱਥੇ ਉਹੀ ਤਰਕ ਬਣਦਾ ਹੈ, ਫਿਰ Punjab 'ਚ ਵੀ ਉਹੀ ਤਰਕ ਬਣਦਾ।
ਨਹੀਂ, ਇਹ ਗੱਲ BJP ਵੱਲੋਂ ਉੱਠੀ ਹੈ ਕਿ ਜੀ ਤੁਹਾਡਾ ਅਲਾਈਅੰਸ, ਤੁਹਾਡਾ ਸਟੈਂਡ ਇਹੀ ਹੈ, ਔਰ ਅਸੀਂ ਵਾਰ-ਵਾਰ ਇੱਕੋ ਗੱਲ ਕਰਦੇ ਰਹੇ ਕਿ ਸਾਡਾ ਸਟੈਂਡ ਇਹੀ ਹੈ। ਇਹਦੇ ਵਿੱਚ ਤੇ ਇਹਨਾਂ ਨੂੰ ਕਾਲ ਲੈਣੀ ਚਾਹੀਦੀ ਸੀ ਕਿ ਜਿਹੜੇ ਅਲਾਈਅੰਸ ਪਾਰਟਨਰਸ ਹੈਗੇ ਨੇ, ਉਹਨਾਂ ਦੀ ਗੱਲ ਨੂੰ ਸੁਣਿਆ ਜਾਏ ਔਰ ਉਹਦੇ ਉੱਤੇ ਕੁਝ ਨਾ ਕੁਝ ਅਮੈਂਡਮੈਂਟ ਦੇ ਰਾਹ ਕੱਢੇ ਜਾਣ।
ਪਰ BJP ਤੇ ਸਪਸ਼ਟ ਮਨਾ ਕਰ ਰਹੀ ਨੇ। ਹਰਜੀਤ ਗਰੇਵਾਲ ਤੁਹਾਡੇ ਸਾਹਮਣੇ ਬੈਠੇ ਨੇ, ਉਹ ਕਹਿ ਰਹੇ ਆ ਕਿ ਸਾਡਾ ਤਾਂ ਐਸਾ, ਅਸੀਂ ਕਿਸੇ ਤੇ ਦਬਾਅ ਬਣਾਇਆ ਨਹੀਂ ਅੱਜ ਤੱਕ।
ਅਸੀਂ ਸਾਡੀ ਹਾਈ ਕਮਾਂਡ ਵੀ ਸਪਸ਼ਟ ਮਨਾ ਕਰਕੇ ਆਈ ਹੈ ਕਿ ਅਸੀਂ ਆਪਣੀ ਜਗ੍ਹਾ ਦੇ ਉੱਤੇ ਸਟੈਂਡ ਤੇ ਖੜੇ ਹਾਂ।
ਗਰੇਵਾਲ ਜੀ, ਇਹ ਕਿਹੋ ਜਿਹਾ ਗੱਠਜੋੜ ਹੈ? ਉਹ ਕਹਿੰਦੇ ਅਸੀਂ ਨਹੀਂ ਕਿਹਾ, ਉਹ ਕਹਿੰਦੇ ਅਸੀਂ ਨਹੀਂ ਕਿਹਾ, ਹੁਣ ਤਾਂ ਦੋਨੇ ਜਾਣੇ ਮਨਾ ਕਰ ਰਹੇ ਆ।
ਦੇਖੋ, ਪਹਿਲੀ ਗੱਲ ਤਾਂ ਮੈਂ ਦੱਸ ਦਿਆਂ ਕਿ CAA ਕਾਨੂੰਨ ਬਣ ਗਿਆ, ਲਾਗੂ ਹੋ ਗਿਆ, ਇਹ ਇਸੇ ਸੂਰਤ 'ਚ ਹੀ ਲਾਗੂ ਰਹਿਣਾ, ਇਹਦੇ 'ਚ ਕੋਈ ਬਦਲਾਅ ਨਹੀਂ ਹੋਣਾ। ਇਹ ਸਾਡੀ ਸਰਕਾਰ ਦੀ ਸਿੱਧੀ ਸਿੱਧੀ ਨੀਤੀ ਹੈ, ਕਿਉਂਕਿ ਮੋਦੀ ਜੀ ਕਮਜ਼ੋਰ ਤਰੀਕੇ ਨਾਲ ਕੋਈ ਕੰਮ ਨਹੀਂ ਕਰਦੇ ਔਰ ਨਾ ਹੀ ਸਾਡੀ ਸਰਕਾਰ ਕਮਜ਼ੋਰੀ ਨਾਲ ਚੱਲ ਰਹੀ ਹੈ। ਉਹਦੇ 'ਚ ਸਹਿਮਤੀ ਆ ਬੀਬਾ ਹਰਸਿਮਰਤ ਕੌਰ ਦੀ ਵੀ ਔਰ ਉਹਦੇ 'ਚ ਸਹਿਮਤੀ ਆ ਸਾਡੇ ਸਾਰੇ ਜਿਹੜੇ ਲੋਕ ਸਰਕਾਰ ਦੇ ਅੰਦਰ ਨੇ, ਅਲੱਗ-ਅਲੱਗ ਦਲ, ਉਹਨਾਂ ਦੀ ਵੀ, ਤੇ ਕਿਸੇ ਨੇ ਕੋਈ ਉਸ ਤਰ੍ਹਾਂ ਦਾ ਇਤਰਾਜ਼ ਨਹੀਂ ਹੈ ਔਰ ਸਰਕਾਰ ਆਪਣਾ ਕੰਮ ਕਰ ਰਹੀ ਹੈ। ਸ਼੍ਰੋਮਣੀ Akali Dal ਦਾ ਆਪਣਾ ਪੱਖ ਆ, ਆਪਣਾ ਸਟੈਂਡ ਆ, ਉਹ ਕੋਈ ਵੀ ਪੱਖ ਰੱਖ ਸਕਦੇ ਆ, ਉਹਨਾਂ ਨੂੰ ਆਜ਼ਾਦੀ ਹੈ ਇਸ ਚੀਜ਼ ਦੀ, ਕਿਉਂਕਿ ਡੈਮੋਕ੍ਰੇਸੀ ਹੈ, ਕੋਈ ਵੀ ਇਨਸਾਨ ਈਵਨ ਪਾਰਟੀ 'ਚ ਬੈਠਾ ਵੀ ਕੋਈ ਬੋਲ ਸਕਦਾ। ਤੇ ਇਸ ਲਈ ਅਸੀਂ ਉਹਨਾਂ ਚੀਜ਼ਾਂ ਲਈ ਇਹ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਸਾਡੀ ਪਾਰਟੀ ਜਿਹੜੀ ਆ, ਉਹ ਕਿਸੇ ਤੇ ਦਬਾਅ ਨਹੀਂ ਬਣਾਉਂਦੀ ਔਰ ਸਭ ਨੂੰ ਆਪਣੇ ਆਪਣੇ ਵਿਚਾਰ ਰੱਖਣ ਦੀ ਆਜ਼ਾਦੀ ਹੈ। ਅਸੀਂ ਡੈਮੋਕ੍ਰੇਸੀ 'ਚ ਵਿਸ਼ਵਾਸ ਰੱਖਦੇ ਹਾਂ ਤੇ ਜੇ ਅੱਜ ਵੀ ਇਹ ਸਾਡਾ
ਅੱਛਾ ਗਰੇਵਾਲ ਜੀ, ਹੁਣ Akali Dal ਨੇ ਕਹਿਤਾ ਕਿ ਅਸੀਂ ਚੋਣਾਂ ਨਹੀਂ ਲੜ ਰਹੇ, ਦਿੱਲੀ ਦੇ ਵਿੱਚ ਉਹ ਸਿੱਧੇ ਤੌਰ ਤੇ ਚੋਣਾਂ ਨਹੀਂ ਲੜ ਰਹੇ, ਫਿਰ ਵੀ ਤੁਸੀਂ ਸਪੋਰਟ ਦੀ ਉਮੀਦ ਕਰਦੇ ਹੋ Akali Dal ਤੋਂ ਕਿ ਸਾਡੀ ਸਪੋਰਟ ਕਰੇਗਾ ਘੱਟੋ ਘੱਟ ਇਲੈਕਸ਼ਨਾਂ 'ਚ?
ਦੇਖੋ, ਇਹਨਾਂ ਨੇ ਦੇਖਣਾ, ਅਸੀਂ ਤਾਂ ਹਰ ਵੋਟਰ ਤੋਂ, ਚਾਹੇ ਉਹ ਕੋਈ ਆਮ ਆਦਮੀ ਦਾ ਵੀ ਸਪੋਰਟਰ ਹੋਵੇ, ਚਾਹੇ ਉਹ ਕਾਂਗਰਸ ਦਾ ਹੋਵੇ, ਚਾਹੇ ਕਿਸੇ ਦਾ ਹੋਵੇ, ਡੈਮੋਕ੍ਰੇਸੀ, ਅਸੀਂ ਤਾਂ ਉਹਨਾਂ ਤੋਂ ਵੋਟਾਂ ਮੰਗਣੀਆਂ ਨੇ ਕਿ ਸਾਡੀਆਂ ਨੀਤੀਆਂ ਨੇ ਭਾਈ, ਸਾਨੂੰ ਵੋਟਾਂ ਪਾਓ। ਸ਼੍ਰੋਮਣੀ Akali Dal ਤਾਂ ਸਾਡਾ ਐਨਡੀਏ ਦਾ ਪਾਰਟਨਰ ਆ, ਅਲਾਈਅੰਸ 'ਚ ਆ, ਤੇ ਇਸ ਕਰਕੇ ਵੋਟਾਂ ਤਾਂ ਅਸੀਂ ਸਭ ਕੋਲੋਂ
ਮੈਂ ਕਾਲਕਾ ਜੀ ਤੋਂ ਵੀ ਜਵਾਬ ਲੈ ਲੈਣਾ। ਕਾਲਕਾ ਜੀ, ਉਹੀ ਸਵਾਲ ਮੈਂ ਤੁਹਾਡੇ ਤੋਂ ਪੁੱਛਦਾ ਹਾਂ ਕਿ ਚਲੋ ਤੁਸੀਂ ਸਿੱਧੇ ਤੌਰ ਤੇ ਚੋਣਾਂ ਨਹੀਂ ਲੜ ਰਹੇ, ਕੀ ਪਾਰਟੀ 'ਚ ਇਸ ਗੱਲ ਤੇ ਹੁਣ ਅੱਗੇ ਡਿਸਕਸ਼ਨ ਹੋ ਰਹੀ ਹੈ ਕਿ ਚਲੋ ਜੇ ਸਿੱਧੀ ਚੋਣ ਨਹੀਂ ਲੜਨੀ ਤਾਂ ਫਿਰ ਸਪੋਰਟ ਕਿਹਨੂੰ ਕਰਨੀ ਹੈ? ਕਿਉਂਕਿ Akali Dal ਦਾ ਦਾਅਵਾ ਹੈ ਕਿ ਵੱਡਾ ਸਿੱਖ ਵੋਟ ਬੈਂਕ ਜਿਹੜਾ ਦਿੱਲੀ ਦੇ ਵਿੱਚ ਹੈਗਾ।
ਮੈਂ ਬਾਰ-ਬਾਰ ਇੱਕੋ ਗੱਲ ਕਹੀ ਹੈ ਕਿ ਸਾਡਾ ਅਲਾਇੰਸ ਦੇ ਨਾਲ ਕੋਈ ਗੱਲ ਹੀ ਨਹੀਂ ਹੋਈ। ਅਸੀਂ ਸਿਰਫ ਆਪਣਾ ਸਟੈਂਡ ਇੱਕੋ ਚੀਜ਼ ਦੇ ਉੱਤੇ ਰੱਖਿਆ ਔਰ ਅਸੀਂ ਉਸ ਸਟੈਂਡ ਤੇ ਖੜੇ ਹਾਂ। ਨਾ ਅਸੀਂ ਅਲਾਇੰਸ ਪਾਰਟਨਰਸ ਨੂੰ ਕੋਈ ਤੰਗ ਕਰਨ ਦੀ ਗੱਲ ਕੀਤੀ ਹੈ, ਨਾ ਉਹਨਾਂ ਨੂੰ ਕਿਸੇ ਕੋਈ ਅੱਖਾਂ ਦਿਖਾਉਣ ਦੀ ਗੱਲ ਕੀਤੀ ਹੈ। ਸਾਡਾ ਇੱਕੋ ਸਟੈਂਡ ਹੈ ਕਿ ਅਸੀਂ ਜੋ ਬਾਰ-ਬਾਰ ਜੋ ਤੁਸੀਂ ਬਿੱਲ, ਕਿਉਂਕਿ ਇੰਨਾ ਵੱਡਾ ਅਸੀਂ ਸਟੈਪ ਲਿਆ, ਜਦ ਬਿੱਲ ਪਾਸ ਕੀਤਾ ਸੀ ਸਪੋਰਟ ਕੀਤੀ ਉਸ ਬਿੱਲ ਦੀ, welcome ਕੀਤਾ, ਮਗਰ ਬਿੱਲ ਦੇ ਵਿੱਚ ਅਮੈਂਡਮੈਂਟ ਕਹਿਣ ਦਾ ਰਾਈਟ ਤੇ ਸਾਡੇ ਕੋਲ ਹੈ ਕਿ ਨਹੀਂ ਹੈ? ਅਗਰ ਉਸ ਗੱਲ ਨੂੰ ਹੀ ਇਸ਼ੂ ਬਾਰ-ਬਾਰ ਬਣਾਇਆ ਜਾਏਗਾ ਤੇ ਸਾਡਾ ਅੱਜ ਵੀ ਸਟੈਂਡ ਕਲੀਅਰ ਹੈ, ਅਸੀਂ ਉਹ ਬਿੱਲ ਦੇ ਨਾਲ ਹਾਂ, ਉਸ ਬਿੱਲ ਦੀ ਸਪੋਰਟ ਕਰ ਰਹੇ ਹਾਂ, ਬਟ ਉਹਦੇ ਵਿੱਚ ਸੰਸ਼ੋਧਨ ਚਾਹੁੰਦੇ ਹਾਂ, ਉਹਦਾ ਅਮੈਂਡਮੈਂਟ ਜ਼ਰੂਰ ਚਾਹੁੰਦੇ ਹਾਂ।
ਪਰ ਅਗਲੇ ਦਿਨਾਂ 'ਚ Akali Dal ਕੋਈ ਨਾ ਕੋਈ ਫੈਸਲਾ ਤੇ ਲਏਗਾ ਕਿ ਸਪੋਰਟ ਕਿਸ ਨੂੰ ਕਰਨੀ ਹੈ।
ਇਹ ਹਾਈ ਕਮਾਂਡ ਬੈਠ ਕੇ ਫੈਸਲਾ ਲਏਗੀ ਔਰ ਅਸੀਂ ਬਿਲਕੁਲ, ਮੈਂ ਇੱਕੋ ਗੱਲ ਫਿਰ ਬਾਰ-ਬਾਰ ਰਿਪੀਟ ਕਰਾਂਗਾ ਕਿ ਸਾਡਾ ਅਲਾਇੰਸ ਦੇ ਵਿੱਚ ਕੋਈ ਇਹੋ ਜਿਹੀ ਗੱਲ ਅਸੀਂ ਉਹਨੂੰ ਤੋੜ ਵਿਛੋੜ ਦੀ ਗੱਲ ਨਹੀਂ ਕੀਤੀ, ਨਾ ਰਾਤ ਮਨਜਿੰਦਰ ਸਿੰਘ ਸਿਰਸੇ ਨੇ ਕੀਤੀ ਹੈ ਤੇ ਨਾ ਹੀ ਕਿਸੇ ਭੂੰਦੜ ਸਾਹਿਬ ਨੇ ਕਿਸੇ ਬਿਆਨ ਦੇ ਵਿੱਚ ਕੀਤੀ ਹੈ।
ਜੀ ਜੀ ਠੀਕ ਹੈ ਕਾਲਕਾ ਜੀ, ਬਹੁਤ ਬਹੁਤ ਧੰਨਵਾਦ। ਗਰੇਵਾਲ ਜੀ, ਤਾਂ Akali Dal ਨੇ ਘੱਟੋ ਘੱਟ ਇਹ ਕਲੀਅਰ ਕਰਤਾ, ਸਪਸ਼ਟ ਕਰਤਾ ਕਿ ਅਸੀਂ ਤੋੜ ਵਿਛੋੜੇ ਦੀ ਕੋਈ ਗੱਲ ਨਹੀਂ ਕੀਤੀ ਹੈ, ਅਸੀਂ ਸਿਰਫ ਆਪਣੇ ਸਟੈਂਡ ਦੀ ਗੱਲ ਕੀਤੀ ਹੈ, ਅਸੀਂ ਉਹਦੇ ਤੇ ਖੜੇ ਹਾਂ ਤੇ ਅੱਗੇ ਹੁਣ ਹਲੇ ਇਹ ਫੈਸਲਾ ਲੈਣਾ ਹੈ ਕਿ ਸਪੋਰਟ ਕਰਨੀ ਹੈ ਕਿ ਨਹੀਂ ਕਰਨੀ। ਇੱਕ ਆਖਰੀ ਕਮੈਂਟ ਦੇ ਕੇ ਮੈਂ ਤੁਹਾਨੂੰ ਫ੍ਰੀ ਕਰੂੰਗਾ।
ਗੱਲ ਇਹ ਹੈ ਕਿ ਬਰਾੜ ਸਾਹਿਬ, ਇਹ ਸ਼੍ਰੋਮਣੀ Akali Dal ਦਾ ਆਊਟਲੁੱਕ ਆ ਕਿ ਉਹਨਾਂ ਨੇ ਆਪਣੀ ਪਾਰਟੀ ਕਿਸ ਤਰ੍ਹਾਂ ਚਲਾਉਣੀ ਆ, ਉਹਨਾਂ ਨੇ ਆਪਣੀ ਸੋਚ ਕਿਸ ਤਰ੍ਹਾਂ ਰੱਖਣੀ ਆ, ਉਹਨਾਂ ਨੇ ਆਪਣੀ ਦਿੱਖ ਕਿਸ ਤਰ੍ਹਾਂ ਠੀਕ ਰੱਖਣੀ ਆ। ਭਾਰਤੀ ਜਨਤਾ ਪਾਰਟੀ ਦੀ ਆਪਣੀ ਵਿਚਾਰਧਾਰਾ, ਉਸ ਨੂੰ ਲੈ ਕੇ ਅਸੀਂ ਚੱਲ ਰਹੇ ਹਾਂ। ਸਾਡੀ ਲੀਡਰਸ਼ਿਪ ਡੈਮੋਕ੍ਰੇਸੀ 'ਚ ਵਿਸ਼ਵਾਸ ਰੱਖਦੀ ਆ। ਅਸੀਂ ਕਿਸੇ ਤੇ ਕੋਈ ਦਬਾਅ ਨਹੀਂ ਬਣਾਉਂਦੇ। ਕੋਈ ਸਾਡੇ ਤੇ ਝੂਠਾ ਆਰੋਪ ਲਾਵੇ, ਬੇਸ਼ੱਕ ਲਾਈ ਜਾਵੇ, ਅਸੀਂ ਆਪਣਾ ਤਰੀਕੇ ਨਾਲ ਚੱਲ ਰਹੇ ਹਾਂ। ਇਹ ਕਾਨੂੰਨ CAA ਜਿਹੜਾ ਇਹ ਲਾਗੂ ਹੋ ਗਿਆ, ਇਹ ਹੋ ਕੇ ਰਹਿਣਾ ਪੂਰੇ ਦੇਸ਼ ਦੇ ਅੰਦਰ, ਜਿੱਥੇ ਜਿੱਥੇ ਹੋਣਾ, ਨਾਰਥ ਈਸਟ ਨੂੰ ਛੱਡ ਕੇ ਉੱਥੇ ਹੋਣਾ ਇਹ, ਤੇ ਇਸ ਲਈ ਇਹ ਦੇਸ਼ ਹਿੱਤ 'ਚ ਆ।
ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਗਰੇਵਾਲ ਜੀ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਰੱਖਣ ਲਈ। ਹਰਮੀਤ ਸਿੰਘ ਕਾਲਕਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ, ਆਪਣਾ ਪੁਆਇੰਟ ਆਫ View ਰੱਖਿਆ, ਸਾਡੇ ਨਾਲ ਗੱਲਬਾਤ ਕੀਤੀ। ਤਾਂ Akali Dal ਤੇ BJP ਦੋਨਾਂ ਦੇ ਅਸੀਂ ਜਿਹੜੇ ਪ੍ਰਤੀਕਰਮ ਨੇ ਉਹ ਦਿਖਾਏ ਨੇ, ਦੋਨਾਂ ਪਾਰਟੀਆਂ ਦੇ ਆਗੂ ਸਾਡੇ ਨਾਲ ਜੁੜੇ ਨੇ। ਸਪਸ਼ਟ ਤੌਰ ਤੇ ਦੋਨਾਂ ਦਾ ਕਹਿਣਾ ਹੈ, BJP ਕਹਿ ਰਹੀ ਹੈ ਕਿ ਅਸੀਂ ਕੋਈ ਦਬਾਅ ਕਿਸੇ ਤੇ ਨਹੀਂ ਬਣਾਇਆ, ਸਾਡਾ ਸਟੈਂਡ ਬੜਾ ਕਲੀਅਰ ਹੈ ਔਰ ਜੇ ਅਸੀਂ ਕਿਸੇ ਤੇ ਦਬਾਅ ਬਣਾਉਣੇ ਆ ਤਾਂ ਇਹ ਸਾਡੀਆਂ ਜਿਹੜੀਆਂ ਪਾਰਟੀ ਦੀਆਂ ਨੀਤੀਆਂ ਨੇ ਜਾਂ ਪਾਰਟੀ ਦੇ ਜਿਹੜੇ ਨਿਯਮ ਨੇ ਉਹਨਾਂ ਦੇ ਹੀ ਖਿਲਾਫ ਹੈ। ਅਸੀਂ ਕਿਸੇ ਤੇ ਦਬਾਅ ਨਹੀਂ ਬਣਾਉਂਦੇ, ਅਸੀਂ ਆਪਣਾ ਫੈਸਲਾ ਲਿਆ ਹੈ। ਸਾਡੇ ਅਲਾਇੰਸ ਪਾਰਟਨਰ ਨੇ Akali Dal, ਉਹ ਕੀ ਫੈਸਲਾ ਲੈਂਦੇ ਨੇ ਉਹ ਇਸ ਦੇ ਲਈ ਆਜ਼ਾਦ ਨੇ। ਪਰ Akali Dal ਕਹਿ ਰਿਹਾ ਕਿ ਅਸੀਂ CAA ਤੇ ਖੜੇ ਹਾਂ। ਜੋ ਮੀਟਿੰਗਾਂ ਹੋਈਆਂ ਸੀ ਜਿਸ ਦੇ ਵਿੱਚ ਚਰਚਾ ਹੋ ਰਹੀ ਸੀ, 3 ਮੈਂਬਰੀ ਕਮੇਟੀ ਬਣੀ ਸੀ, ਉਸ ਦੇ ਵਿੱਚ ਗੱਲਬਾਤ ਵਾਰ-ਵਾਰ ਇਹ ਸਟੈਂਡ ਪੁੱਛਿਆ ਜਾਂਦਾ ਰਿਹਾ, ਪਰ Akali Dal ਨੇ ਆਪਣਾ ਸਟੈਂਡ ਨਹੀਂ ਬਦਲਿਆ। ਇਸ ਕਰਕੇ ਇਸ ਚੋਣ ਲੜਨ ਤੇ, ਸਾਂਝੇ ਤੌਰ ਤੇ ਚੋਣ ਲੜਨ ਤੇ ਸਹਿਮਤੀ ਨਹੀਂ ਹੋ ਪਾਈ ਤੇ Akali Dal ਨੇ ਹੁਣ ਆਪਣੇ ਆਪ ਨੂੰ ਇਸ ਚੋਣ ਤੋਂ ਵੱਖ ਕਰ ਲਿਆ। ਹਾਲੇ ਵੀ Akali Dal ਸਪੋਰਟ ਕਰੇਗਾ ਜਾਂ ਨਹੀਂ ਕਰੇਗਾ, ਇਸ ਤੇ ਕੁਐਸਚਨ ਮਾਰਕ ਹੈ, ਸਸਪੈਂਸ ਬਰਕਰਾਰ ਹੈ। ਅਗਲੇ ਦਿਨਾਂ 'ਚ ਅਕਾਲੀ ਲੀਡਰਸ਼ਿਪ ਕੀ ਫੈਸਲਾ ਲੈਂਦੀ ਹੈ।
ਤੇ ਉਧਰ ਪੰਜਾਬ ਭਾਜਪਾ ਦੇ ਆਗੂ ਲਗਾਤਾਰ ਆਪਣਾ ਬਿਆਨ ਦੇ ਰਹੇ ਨੇ ਕਿ ਪੰਜਾਬ ਦੇ ਵਿੱਚ ਭਾਜਪਾ ਨੂੰ ਇਕੱਲੇ ਤੌਰ ਤੇ ਅੱਗੇ ਵਧਣਾ ਚਾਹੀਦਾ ਹੈ। ਪਹਿਲਾ ਬਿਆਨ ਆਇਆ ਸੀ ਮਾਸਟਰ ਮੋਹਨ ਲਾਲ ਦਾ, ਜਿਹੜੇ ਪਠਾਨਕੋਟ ਤੋਂ BJP ਦੇ ਸੀਨੀਅਰ ਆਗੂ ਨੇ, ਤੇ ਹੁਣ ਦੂਜਾ ਬਿਆਨ ਆਇਆ ਹੈ ਮਨੋਰੰਜਨ ਕਾਲੀਆ ਦਾ। ਮਨੋਰੰਜਨ ਕਾਲੀਆ ਵੀ ਪੰਜਾਬ ਦੇ ਵਿੱਚ ਭਾਜਪਾ ਦੇ ਇੱਕ ਕੱਦਾਵਰ ਨੇਤਾ ਮੰਨੇ ਜਾਂਦੇ ਨੇ। ਪੰਜਾਬ ਕੈਬਨਿਟ ਦੇ ਵਿੱਚ ਮਿਨਿਸਟਰ ਰਹਿ ਚੁੱਕੇ ਨੇ, ਅਹਿਮ ਅਹੁਦੇ ਜਿਹੜੇ ਸੀ, ਅਹਿਮ ਜਿਹੜੇ ਪੋਰਟਫੋਲੀਓ ਸੀ, ਉਹ ਮਨੋਰੰਜਨ ਕਾਲੀਆ ਕੋਲ ਰਹਿ ਚੁੱਕੇ ਨੇ। ਤੇ ਹੁਣ ਮਨੋਰੰਜਨ ਕਾਲੀਆ ਨੇ ਵੀ News18 ਨਾਲ ਖਾਸ ਗੱਲਬਾਤ ਦੌਰਾਨ 2022 ਦੀਆਂ ਚੋਣਾਂ ਇਕੱਲਿਆਂ ਲੜਨ ਦੇ ਸੰਕੇਤ ਦਿੱਤੇ ਨੇ। News18 ਤੇ ਮਨੋਰੰਜਨ ਕਾਲੀਆ ਨੇ ਕਿਹਾ ਕਿ ਪਾਰਟੀ ਵਰਕਰਾਂ ਦਾ ਸੁਪਨਾ ਹੈ ਕਿ ਸੂਬੇ 'ਚ ਮੁੱਖ ਮੰਤਰੀ ਭਾਰਤੀ ਜਨਤਾ ਪਾਰਟੀ ਦਾ ਬਣੇ। ਸੀਟਾਂ ਨੂੰ ਲੈ ਕੇ ਉਹਨਾਂ ਕਿਹਾ ਕਿ Akali Dal ਨਾਲ ਸੀਟਾਂ ਤੇ ਜੋ ਗੱਲਬਾਤ ਹੈ ਜਾਂ ਸੀਟਾਂ ਤੇ ਜੋ ਸਮਝੌਤਾ ਹੈ, ਉਹ ਹਾਈ ਕਮਾਨ ਕਰੇਗੀ। ਪਰ ਨਾਲ ਹੀ ਉਹਨਾਂ ਕਿਹਾ ਕਿ ਹਾਲੇ 2 ਸਾਲ ਬਾਕੀ ਨੇ, ਟੀਚਾ ਹਾਸਲ ਕਰਨ ਲਈ ਹੋਰ ਸਖਤ ਮਿਹਨਤ ਕਰਨ ਦੀ ਜ਼ਰੂਰਤ ਹੈ। ਤੁਹਾਨੂੰ ਸੁਣਾਉਂਦੇ ਹਾਂ ਮਨੋਰੰਜਨ ਕਾਲੀਆ ਨੇ News18 ਨਾਲ ਖਾਸ ਗੱਲਬਾਤ ਦੇ ਵਿੱਚ ਕੀ ਕੁਝ ਕਿਹਾ।
BJP ਦੇ ਸੀਨੀਅਰ ਲੀਡਰ ਮਨੋਰੰਜਨ ਕਾਲੀਆ ਮੇਰੇ ਨਾਲ ਨੇ। ਕਾਲੀਆ ਸਾਹਿਬ, ਅਕਾਲੀ ਭਾਜਪਾ ਨੂੰ ਲੈ ਕੇ BJP ਦੇ ਬਹੁਤ ਸਾਰੇ ਸੀਨੀਅਰ ਲੀਡਰ ਤੁਹਾਡੇ ਸਾਥੀ ਕਹਿ ਰਹੇ ਨੇ ਕਿ ਹੁਣ ਇਕੱਲਿਆਂ ਚੋਣ ਲੜਨੀ ਚਾਹੀਦੀ ਹੈ। ਤੁਸੀਂ ਵੀ ਇਹ ਗੱਲ ਪਾਰਟੀ ਆਲਾ ਕਮਾਨ ਦੇ ਸਾਹਮਣੇ ਕਹਿ ਚੁੱਕੇ ਹੋ। ਤੁਹਾਨੂੰ ਲੱਗਦਾ ਕਿ ਹੁਣ ਸਹੀ ਸਮਾਂ ਵਾ ਇਕੱਲਿਆਂ ਚੋਣ ਲੜਨੀ ਚਾਹੀਦੀ, ਜਿਵੇਂ ਤੁਸੀਂ ਪਹਿਲਾਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀ?
ਦੇਖੋ, ਐਸਾ ਹੈ ਕਿ there is always room at the top. ਹੋਰ ਬਿਹਤਰ ਕਰਨ ਦੀ ਗੁੰਜਾਇਸ਼ ਹਮੇਸ਼ਾ ਰਹਿੰਦੀ ਹੈ। ਭਾਰਤੀ ਜਨਤਾ ਪਾਰਟੀ ਦਾ ਜਨਮ 6 ਅਪ੍ਰੈਲ 1980 ਨੂੰ ਹੋਇਆ ਔਰ ਇਹ ਗੱਲ ਜਿਹੜੇ ਸਾਡੇ ਪਹਿਲੇ ਰਾਸ਼ਟਰੀ ਅਧਿਅਕਸ਼ ਬਣੇ ਸ਼੍ਰੀ ਅਟਲ ਬਿਹਾਰੀ ਵਾਜਪੇਈ ਜੀ, ਉਹਨਾਂ ਦੇ ਅਲਫਾਜ਼ ਸੀਗੇ ਉਹਦੇ ਮੰਚ ਦੇ ਉੱਤੇ ਕਿ अंधेरा छटेगा, सूर्य उदय होगा और कमल खिलेगा। ਔਰ ਫਿਰ ਤੁਸੀਂ ਇਹ ਦੇਖਿਆ ਕਿ ਸ਼੍ਰੀ ਅਟਲ ਬਿਹਾਰੀ ਵਾਜਪੇਈ ਜੀ ਕੇਂਦਰ ਦੇ ਵਿੱਚ ਪ੍ਰਧਾਨ ਮੰਤਰੀ ਜਿਹੜਾ ਹੈਗਾ ਉਹ ਬਣੇ, ਤਿੰਨ ਵਾਰੀ ਬਣੇ ਔਰ ਉਹ ਸੁਪਨਾ ਸਾਕਾਰ ਹੋਇਆ ਜਿਹੜਾ 1980 ਦੇ ਵਿੱਚ ਵੇਖਿਆ ਸੀਗਾ, ਠੀਕ ਹੈ। ਔਰ ਫਿਰ ਉਸ ਤੋਂ ਬਾਅਦ ਸ਼੍ਰੀ narendra modi ਜੀ ਦੀ ਅਗਵਾਈ ਥੱਲੇ ਜਿਹੜਾ ਹੈਗਾ ਦੂਸਰੀ ਵਾਰੀ ਜਿਹੜੀ ਹੈਗੀ ਹੈ ਟਰਮ ਜਿਹੜੀ ਹੈਗੀ ਹੈ ਭਾਰਤੀ ਜਨਤਾ ਪਾਰਟੀ ਔਰ ਐਨਡੀਏ ਦੀ ਸਰਕਾਰ ਬਣੀ ਹੈਗੀ ਹੈ। ਸੋ ਉਸ ਨਾਤੇ ਕਈ ਪ੍ਰਦੇਸ਼ਾਂ ਦੇ ਵਿੱਚ ਇਹ ਸੁਪਨੇ ਸਾਕਾਰ ਹੋਏ ਆ ਔਰ ਉਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਹਰ ਇੱਕ ਕਾਰਜਕਰਤਾ ਦਾ ਇੱਕ ਸੁਪਨਾ ਹੈ ਕਿ ਸਾਡੀ ਵੀ ਸਰਕਾਰ ਹੋ, ਸਾਡਾ ਵੀ ਮੁੱਖ ਮੰਤਰੀ। ਔਰ ਉਸ ਨਾਤੇ ਜਿਹੜਾ ਹੈਗਾ ਇਹ ਇੱਕ ਅਭਿਵਿਅਕਤੀ ਸੀਗੀ ਜਦੋਂ ਆਪਣਾ ਪ੍ਰਦੇਸ਼ ਅਧਿਅਕਸ਼ ਦਾ ਚੁਣਾਵ ਹੋਇਆ, ਸ਼੍ਰੀ ਅਸ਼ਵਨੀ ਸ਼ਰਮਾ ਜੀ ਅਧਿਅਕਸ਼ ਬਣੇ। ਸੋ ਉਹਦੇ ਵਿੱਚ ਜਿਹੜਾ ਹੈਗਾ ਉੱਥੇ ਅਭਿਵਿਅਕਤੀ ਕੀਤੀ ਲੋਕਾਂ ਨੇ ਹੈਗਾ। ਸੋ ਉਸ ਨਾਤੇ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਕਹਿੰਦੇ ਆ ਕਿ ਫਸਟ ਡਿਜ਼ਰਵ then desire. ਸੋ ਉਸ ਨਾਤੇ ਜਿਹੜਾ ਹੈਗਾ ਕਿ 2 ਸਾਲ ਪਏ ਹੈ, ਸੋ ਉਸ ਨਾਤੇ ਜਿੰਨੀ ਵੱਧ ਤੋਂ ਵੱਧ ਮਿਹਨਤ ਜਿਹੜੀ ਹੈਗੀ ਹੈ ਕਿ ਕਾਰਜਕਰਤਾ ਕਰਨ ਨੂੰ ਤਿਆਰ ਹੈ। ਸੋ ਉਸ ਨਾਤੇ ਜਿਹੜਾ ਹੈ ਕਿ ਅਸੀਂ ਹੋਰ ਬਿਹਤਰ ਕਰੀਏ ਔਰ ਆਉਣ ਵਾਲੇ ਭਵਿੱਖ ਦੇ ਵਿੱਚ ਕੋਈ ਅੱਛਾ ਰਿਜ਼ਲਟ ਮਿਲੇ ਭਾਰਤੀ ਜਨਤਾ ਪਾਰਟੀ ਦਾ, ਕਿ ਵੀ ਇੱਥੇ ਜਿਹੜਾ ਹੈ ਕਿ ਪਰਚਮ ਲਹਿਰਾਏ। ਸੋ ਉਸ ਨਾਤੇ ਜਿਹੜਾ ਹੈਗਾ ਇਹ ਅਭਿਵਿਅਕਤੀ ਹੈਗੀ ਹੈ।
ਮਨੋਰੰਜਨ ਕਾਲੀਆ ਦਾ ਸੁਪਨਾ ਹੈ ਕਿ ਇੱਕ ਦਿਨ ਪੰਜਾਬ 'ਚ ਮੁੱਖ ਮੰਤਰੀ ਜਿਹੜਾ ਉਹ ਭਾਜਪਾ ਦਾ ਹੋਵੇ, ਕਮਲ ਦਾ ਮੁੱਖ ਮੰਤਰੀ ਹੋਵੇ।
ਬਿਲਕੁਲ ਬਿਲਕੁਲ, ਇਹ ਸੁਪਨਾ ਹੈਗਾ ਐਜ਼ ਏ ਕਾਰਜਕਰਤਾ, ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ। ਲੇਕਿਨ ਇਹ ਵੀ ਹੈਗਾ ਕਿ ਸਾਡੀ ਕਿਉਂਕਿ ਐਨਡੀਏ ਦੀ ਸਰਕਾਰ ਹੈ, ਸੋ ਉਹਦੇ ਵਿੱਚ ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ ਦੇ ਵਿੱਚ ਕਈ ਪਾਰਟੀਆਂ ਜਿਹੜੀਆਂ ਸ਼ਾਮਿਲ ਔਰ ਸ਼੍ਰੋਮਣੀ Akali Dal ਵੀ ਸ਼ਾਮਿਲ ਹੈ। ਸੋ ਉਸ ਨਾਤੇ ਕਿ ਵੀ ਅਲਾਇੰਸ ਦੇ ਵਿੱਚ ਕੀ ਨਿਰਣੇ ਲੈਂਦਾ ਉਹ ਸਾਡਾ ਕੇਂਦਰ ਨੇਤਰਤਵ ਲੈਂਦਾ ਹੈ। ਉਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਭਵਿੱਖ ਦੇ ਵਿੱਚ ਕੀ ਨਿਰਣੇ ਹੁੰਦਾ ਹੈ, ਇਹ ਭਵਿੱਖ ਦੀ ਕੋਖ ਨੂੰ ਪਤਾ ਹੈ।
ਲੇਕਿਨ ਕੇਂਦਰ ਇਹ ਤੈਅ ਕਰੇਗਾ। ਉਸ ਤੋਂ ਪਹਿਲਾਂ ਤੁਸੀਂ ਕਿਹਾ ਕਿ ਤਿਆਰੀ ਕਰਨੀ ਪਏਗੀ। ਤਿਆਰੀ 10 ਲੱਖ ਤੋਂ ਵੱਧ ਮੈਂਬਰ ਵੀ ਬਣਾਏ ਜਾ ਚੁੱਕੇ ਹੈ, ਸੀਟਾਂ ਸਿਰਫ 23 ਨੇ। 23 ਸੀਟਾਂ 'ਚ ਕਿਵੇਂ ਮੁੱਖ ਮੰਤਰੀ ਬਣਾਇਆ ਜਾਏਗਾ? ਮਿੱਤਲ ਸਾਹਿਬ ਕਹਿ ਰਹੇ ਕਿ ਸੀਟਾਂ 59 ਕਰ ਦਿਓ। ਹੁਣ ਛੋਟੇ ਭਾਈ ਦਾ ਸਮਾਂ ਨਿਕਲ ਚੁੱਕਿਆ, ਵੱਡੇ ਭਾਈ ਦਾ। ਤੁਹਾਨੂੰ ਲੱਗਦਾ ਕਿ ਭਾਜਪਾ ਹੱਲੇ ਤਿਆਰ ਹੈ ਕਿ ਵੱਡਾ ਭਾਈ ਬਣ ਸਕਦਾ ਹੁਣ?
ਦੇਖੋ, ਐਸਾ ਹੈ ਕਿ ਸਾਡੇ 'ਚ ਜਿਹੜੀ ਸਾਡਾ ਕੇਂਦਰੀ ਨੇਤਰਤਵ ਹੈ ਉਹ ਨਿਰਣੇ ਕਰਦਾ ਕਿ ਅਸੀਂ ਅਲਾਇੰਸ ਦੇ ਵਿੱਚ ਜਿੰਨੀਆਂ ਸੀਟਸ ਹੈਗੀਆਂ, ਜਦੋਂ ਪਹਿਲਾਂ ਵੀ ਸੀਗਾ 1997 'ਚ ਹੋਇਆ, ਉਦੋਂ ਸਵਰਗੀ ਸ਼੍ਰੀ ਮਦਨ ਲਾਲ ਖੁਰਾਨਾ ਜੀ ਸੀਗੇ, ਮਾਨਯ ਸ਼੍ਰੀ ਲਾਲ ਕ੍ਰਿਸ਼ਨ ਅਡਵਾਨੀ ਜੀ, ਅਟਲ ਬਿਹਾਰੀ ਵਾਜਪੇਈ ਜੀ ਨੇ, ਉਹਨਾਂ ਨੇ ਬੈਠ ਕੇ ਨਿਰਣੇ ਕੀਤਾ, ਸੋ ਉਹਦਾ ਐਡਜਸਟਮੈਂਟ ਹੋਈ। ਸੋ ਉਸ ਨਾਤੇ ਸਾਡਾ ਕੇਂਦਰੀ ਨੇਤਰਤਵ ਕਰਦਾ ਹੈਗਾ। ਸੋ ਉਹ ਗੱਲ ਕਿੱਥੇ ਆਪਣਾ 2022 'ਚ ਜਿਹੜਾ ਹੈਗਾ ਕਿੰਨੀਆਂ ਸੀਟਾਂ ਲੜਨੀਆਂ, ਸੋ ਇਹ ਅਪੇਖਸ਼ਾ ਕੀਤੀ ਜਾਂਦੀ ਹੈ। ਹਰ ਕਾਰਜਕਰਤਾ ਦਾ ਸੁਪਨਾ ਹੈ, ਉਹ ਕਿੰਨਾ ਸਾਕਾਰ ਹੁੰਦਾ ਹੈ, ਕਦੋਂ ਪੂਰਨ ਸਾਕਾਰ ਹੁੰਦਾ ਹੈ, ਇਹ ਤਾਂ ਭਵਿੱਖ ਦੀ ਕੋਖ ਵਿੱਚ ਪਤਾ ਹੈ ਨਾ।
ਤੁਹਾਨੂੰ ਲੱਗਦਾ ਕਿ ਪੰਜਾਬ 'ਚ ਇਦਾਂ ਦੇ ਹਾਲਾਤ ਬਣ ਸਕਦੇ ਹੈ? ਕਿਉਂਕਿ ਪੰਜਾਬ 'ਚ ਸ਼ਹਿਰੀ ਪਾਸੇ ਸ਼ਹਿਰੀ ਵੋਟਰ ਤਾਂ BJP ਦੇ ਨਾਲ ਨੇ, ਲੇਕਿਨ ਜਦੋਂ ਪਿੰਡਾਂ ਦੀ ਹੁੰਦੀ ਗੱਲ, ਪਿੰਡਾਂ ਦੀ ਵੋਟਾਂ Akali Dal ਦੇ ਨਾਲ ਹੁੰਦੀਆਂ, ਭਾਜਪਾ ਦੇ ਨਾਲ ਨਜ਼ਰ ਨਹੀਂ ਆਉਂਦੀਆਂ। ਕਿਵੇਂ ਇਹ ਸੁਪਨਾ ਸਾਕਾਰ ਹੋਏਗਾ? ਪਿੰਡਾਂ 'ਚ ਕਿਵੇਂ ਭਾਜਪਾ ਜਾਏਗੀ? ਪਿੰਡਾਂ 'ਚ ਕਿਵੇਂ ਤੁਸੀਂ ਜਿਹੜਾ ਵਾ ਜਾਓਗੇ ਔਰ ਕਿਵੇਂ 23 ਤੋਂ 117 ਤੱਕ ਜਿਹੜਾ ਵਾ ਭਾਜਪਾ ਪਹੁੰਚੇਗੀ? ਇਹ ਕਿਵੇਂ ਤੁਹਾਨੂੰ ਲੱਗਦਾ ਕਿ ਜਾਂ ਸੁਪਨਾ ਹੀ ਰਹਿ ਜਾਏਗਾ ਇਹ?
ਦੇਖੋ, ਗੱਲ ਇਹ ਤਾਂ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਕਿ ਵੀ ਕਾਰਜਕਰਤਾ ਮਿਹਨਤ, ਪਾਰਟੀ ਮਿਹਨਤ ਕਰਦੀ ਹੈ। ਸੋ ਅਸੀਂ ਇਹ ਗੱਲਾਂ ਸੁਪਨੇ ਸਾਕਾਰ ਕਈ ਜਗ੍ਹਾ ਹੋਏ ਆ। ਹੁਣ ਅਸੀਂ ਕਹੀਏ ਮੱਧ ਪ੍ਰਦੇਸ਼ ਦੇ ਵਿੱਚ ਸਰਕਾਰ ਬਣੀ ਭਾਰਤੀ ਜਨਤਾ ਪਾਰਟੀ, ਉੱਥੇ ਕਿਸਾਨਾਂ ਦੀ ਪਾਰਟੀ ਹੈ, ਉੱਥੇ ਰੂਰਲ ਨੂੰ ਰਿਪਰੈਜ਼ੈਂਟ ਕਰਦੀ ਹੈ। ਰਾਜਸਥਾਨ ਦੇ ਵਿੱਚ ਸਰਕਾਰ ਬਣੀ, ਉੱਥੇ ਵੀ ਦਿਹਾਤ ਨੂੰ ਰਿਪਰੈਜ਼ੈਂਟ ਕਰਦੀ ਹੈ। ਸੋ ਛੱਤੀਸਗੜ੍ਹ ਦੇ ਵਿੱਚ ਬਣੀ। ਸੋ ਉਸ ਨਾਤੇ ਅਸੀਂ ਕਹੀਏ ਕਿ ਜੇ 1980 ਚ ਤੁਸੀਂ ਮੇਰੀ ਇੰਟਰਵਿਊ ਕਰਦੇ ਹੁੰਦੇ ਤੇ ਤੁਸੀਂ ਉਦੋਂ ਕਹਿੰਦੇ ਕਿ ਕਿੱਦਾਂ ਸਾਕਾਰ ਹੁੰਦਾ, ਤੇ ਉਹ ਬਾਅਦ ਚੋਂ ਸਾਕਾਰ ਹੋਇਆ। ਸੋ ਉਸ ਨਾਤੇ ਅੱਜ ਜਿਹੜਾ ਹੈਗਾ ਕਿ ਇੱਕ ਸੁਪਨਾ ਲੈਣਾ ਹਰ ਇੱਕ ਕਾਰਜਕਰਤਾ ਦਾ ਹੱਕ ਹੈ ਔਰ ਪੰਜਾਬ ਦਾ ਜਿਹੜਾ ਕਾਰਜਕਰਤਾ ਹੈਗਾ ਉਹ।
ਤਾਂ BJP ਆਗੂ ਪੰਜਾਬ 'ਚ ਅਕਾਲੀਆਂ ਤੋਂ ਵੱਖ ਹੋਣ ਦੀ ਗੱਲ ਕਹਿ ਰਹੇ ਨੇ, ਤਾਂ ਉਧਰ ਸ਼੍ਰੀ ਮੁਕਤਸਰ ਸਾਹਿਬ ਤੋਂ ਅਕਾਲੀ ਵਿਧਾਇਕ ਕੰਵਰਜੀਤ ਸਿੰਘ ਰੋਜ਼ੀ ਬਰਕੰਦੀ ਨੇ ਸਪਸ਼ਟ ਕੀਤਾ ਕਿ ਅਕਾਲੀ ਭਾਜਪਾ ਹਮੇਸ਼ਾ ਗੱਠਜੋੜ ਨਾਲ ਚੋਣ ਲੜਦੀ ਰਹੀ ਹੈ ਤੇ ਅੱਗੇ ਵੀ ਮਿਲ ਕੇ ਲੜਦੀ ਰਹੇਗੀ। ਉਹਨਾਂ ਮਨੋਰੰਜਨ ਕਾਲੀਆ ਦੇ ਬਿਆਨ ਨੂੰ ਉਹਨਾਂ ਦੀ ਨਿੱਜੀ ਰਾਏ ਦੱਸਿਆ।
ਪੰਜਾਬ ਦਾ ਹਜੇ 2 ਸਾਲ ਇਲੈਕਸ਼ਨ ਨੂੰ ਪਏ ਆ, ਠੀਕ ਹੈ ਨਾ, ਉਦੋਂ ਤੱਕ ਕੀ ਮਾਹੌਲ ਹੁੰਦਾ, ਲੇਕਿਨ ਮੈਨੂੰ ਲੱਗਦਾ ਨਹੀਂ ਵੀ ਕੋਈ ਇੰਨੀਆਂ ਪਾਰਟੀਆਂ 'ਚ ਭਾਈਵਾਲੀ 'ਚ ਕੋਈ ਫਰਕ ਪੈਂਦਾ। ਨਾਲੇ ਜਿਹੜੇ ਲੋਕ ਬਿਆਨ ਦੇ ਰਹੇ ਆ, ਉਹਨਾਂ ਦਾ, ਜਿਹੜੇ BJP ਦੇ ਬੰਦੇ ਬਿਆਨ ਦੇ ਰਹੇ, ਕੋਈ ਉਹਨਾਂ ਦਾ ਆਪਦਾ ਨਿੱਜੀ ਸਵਾਰਥ ਹੋਣਾ, ਬਟ ਪਾਰਟੀ ਵੱਲੋਂ ਕੋਈ ਇਹੋ ਜਿਹੀ ਗੱਲ ਨਹੀਂ ਗੀ। ਆ ਪੰਜਾਬ ਆ ਯਾਰ, ਪੰਜਾਬ 'ਚ Akali Dal ਮੇਨ ਪਾਰਟੀ ਆ, BJP ਕੋਲ 23 ਸੀਟਾਂ ਹੁੰਦੀਆਂ ਤੇ ਅਸੀਂ ਹਮੇਸ਼ਾ ਪੰਜਾਬ 'ਚ ਮੁੱਖ ਮੰਤਰੀ Akali Dal ਦਾ ਹੀ ਬਣੂਗਾ। ਇਹਦੇ 'ਚ ਕੋਈ ਉਹ ਹੁੰਦਾ ਆ ਤਾਂ ਇਹਨਾਂ ਦਾ ਇੱਕ ਆਪਦੇ ਨਿੱਜੀ ਬਿਆਨ ਹੋਣੇ ਆ, ਠੀਕ ਆ, ਆਪਦੇ ਦੇ ਤੇ ਇਹਨਾਂ ਦੀ ਆਪਦੀ ਸੋਚ ਹੋਣੀ ਆ, ਪਰ ਜੋ ਸਿਧਾਂਤਿਕ ਤੌਰ ਤੇ ਦੇਖੀਏ ਹਮੇਸ਼ਾ BJP ਤੇ Akali Dal ਦੀ ਸਾਂਝੀ ਸਰਕਾਰ ਬਣਦੀ ਆ ਤੇ ਹਮੇਸ਼ਾ ਸ਼੍ਰੋਮਣੀ Akali Dal ਦਾ ਮੁੱਖ ਮੰਤਰੀ ਬਣਦਾ ਤੇ ਬਣੂਗਾ।
ਤਾਂ BJP ਤੇ Akali Dal ਵਿਚਾਲੇ ਪਈ ਇਸ ਦਰਾਰ ਨੇ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਵੀ ਵਿਰੋਧੀਆਂ ਤੇ ਨਿਸ਼ਾਨੇ ਲਾਉਣ ਦਾ ਮੌਕਾ ਦੇ ਦਿੱਤਾ ਹੈ।
ਤੁਸੀਂ ਇਹ ਦੇਖੋ, ਜੇ ਉਸ ਤੇ ਸਟੈਂਡ ਤੇ ਕਾਇਮ ਸੀ ਤੇ ਫਿਰ ਜਦੋਂ ਪਾਰਲੀਮੈਂਟ 'ਚ ਆਇਆ, ਉੱਥੇ ਕਿਉਂ ਨਹੀਂ ਉਹਨਾਂ ਨੇ ਆਵਾਜ਼ ਚੁੱਕੀ, ਉੱਥੇ ਕਿਉਂ ਨਹੀਂ ਬਾਈਕਾਟ ਕੀਤਾ, ਉੱਥੇ ਕਿਉਂ ਨਹੀਂ ਉਹਨਾਂ ਨੇ ਸਮਝੌਤਾ ਤੋੜਿਆ? ਇਹ ਤੇ ਇਹਨਾਂ ਦੀ ਤੇ ਉਹ ਨੌਬਤ ਜਿਹੜੀ ਆ ਗਈ ਆ BJP ਨਾਲੋਂ ਵੀ ਟੁੱਟਣਾ ਔਰ ਸ਼੍ਰੋਮਣੀ Akali Dal ਆਪਸ ਵਿੱਚ ਵੀ ਤੁਸੀਂ ਦੇਖ ਰਹੇ ਦਿਨ ਬ ਦਿਨ ਜਿਹੜੇ ਆ ਸੀਨੀਅਰ ਲੀਡਰ ਜਿਹੜੇ ਪੁਰਾਣੇ ਇਸ ਲਾਈਨ ਦੇ ਨਾਲ Akali Dal ਦੇ ਨਾਲ ਜੁੜੇ ਹੋਏ ਆ, ਉਹ ਸਾਰੇ ਵੱਖਰੇ ਹੁੰਦੇ ਜਾ ਰਹੇ ਆ। ਔਰ ਇਹਨਾਂ ਨੂੰ ਖਾਮਿਆਜਾ ਜਿਹੜਾ ਵਾ, ਜਿਹੜੀ ਇਹਨਾਂ ਨੇ 10 ਸਾਲਾਂ ਦੇ ਵਿੱਚ ਲੁੱਟ ਖਸੁੱਟ ਜੋ ਇਹਨਾਂ ਨੇ ਕਰਤੂਤਾਂ ਕੀਤੀਆਂ ਔਰ ਇੱਕ ਪਰਿਵਾਰ ਦੀ ਜਿਹੜਾ ਸ਼੍ਰੋਮਣੀ Akali Dal ਬਣ ਕੇ ਰਹਿ ਗਿਆ ਵਾ, ਉਹ ਇਹਨਾਂ ਦਾ ਜਿਹੜਾ।
ਦੇਖੋ ਜੀ, ਗੱਠਜੋੜ ਤਾਂ ਇਸ ਕਰਕੇ ਤੋੜਿਆ ਹੋਣਾ ਉਹਨਾਂ ਨੇ, ਉਹਨਾਂ ਨੂੰ ਪਤਾ ਵੀ ਹੋਣਾ Akali Dal ਦੇ ਪੱਲੇ ਤਾਂ ਕੁਝ ਰਹਿ ਨਹੀਂ ਗਿਆ। ਇੱਥੇ ਵਿਧਾਨ ਸਭਾ ਦੇ ਵਿੱਚ ਵੀ ਇਹ ਛੁਣਛੁਣੇ ਬਣਾਉਣ ਤੋਂ ਇਲਾਵਾ ਤਾਂ ਕੁਝ ਕਰਦੇ ਹੀ ਨਹੀਂ, ਜਿਹੜਾ ਤੁਸੀਂ ਵੀ ਦੇਖਿਆ ਪਿਛਲੇ ਸੈਸ਼ਨ ਦੇ ਵਿੱਚ। ਇਸ ਕਰਕੇ BJP ਤਾਂ ਹਮੇਸ਼ਾ ਉਸ ਸਟੇਜ ਨੂੰ ਫੜੂਗੀ ਨਾ ਜਿਹੜੀ ਅੱਗੇ ਵੱਧ ਰਹੀ ਹੈ। ਜੇ CAA ਦੇ ਸਟੈਂਡ ਤੇ ਇੰਨੇ ਜ਼ਿਆਦਾ ਕਲੀਅਰ ਹੁੰਦੇ ਤਾਂ ਜਦੋਂ ਉਹਨਾਂ ਦੇ ਬੀਬਾ ਜੀ ਨੇ ਉੱਥੇ ਜਿਹੜੇ 2 MP ਬੈਠੇ ਆ ਪੰਜਾਬ ਤੋਂ, ਉੱਥੇ ਉਹਨਾਂ ਨੇ ਉਹਨਾਂ ਦਾ ਪੂਰੀ ਤਰ੍ਹਾਂ ਵਿਰੋਧ ਕਰਕੇ ਵਾਕਆਊਟ ਕੀਤਾ ਹੁੰਦਾ। ਇਹ ਦੂਹਰੀ ਨੀਤੀ ਹੈ ਇਹਨਾਂ ਦੀ ਵੀ ਉੱਥੇ ਇਹਨਾਂ ਨੇ ਉਹਦੇ ਸਮਰਥਨ 'ਚ ਵੋਟ ਪਾਈ ਹੈ ਜੋ ਇਹਨਾਂ ਦੀ ਸੈਂਟਰ ਸਰਕਾਰ ਨੇ ਕਿਹਾ, ਤੇ ਇੱਥੇ ਆ ਕੇ ਇਹਨਾਂ ਨੇ ਇਹ ਕਹਿਤਾ ਵੀ ਅਸੀਂ ਤਾਂ ਆਹ ਚਾਹੁੰਦੇ ਆ। ਜਿਹੜਾ ਵਿਰੋਧ ਕਰਨਾ ਉੱਥੇ ਕਰਦੇ, ਉੱਥੇ ਇਹਨਾਂ ਦੇ ਦੋਨੇ MP, ਜਿਹੜੇ Akali Dal ਦੇ 2 MP ਉੱਥੇ ਸੈਂਟਰ 'ਚ ਬੈਠੇ ਆ, ਉੱਥੇ ਉਹ ਨਾਅਰੇ ਮਾਰਦੇ, ਮੈਨੂੰ ਤਾਂ ਕਿਤੇ ਮੀਡੀਆ ਰਾਹੀਂ ਦਿਸੇ ਨਹੀਂ ਵੀ ਬਾਹਰ ਆਏ ਆ ਜਾਂ ਵਿਰੋਧ ਕਰਕੇ ਆਏ ਆ। ਉੱਥੇ ਤਾਂ ਉਹਨਾਂ ਨੇ ਹੱਕ 'ਚ ਵੋਟ ਪਾਈ ਆ। ਫਿਰ ਹੁਣ।